ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਜ
ਤੇ ਅੱਜ
ਨਵਾਂ ਸਾਰਿਆਂ
ਨਵਾਂ ਸਾਲ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਹੋਣ, ਠੀਕ ਹੈ ਜੀ। ਤੇ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਠੀਕ ਹੈ।
ਸਾਰਿਆਂ ਨੂੰ ਪਰਮਾਤਮਾ
ਹਰੇਕ ਦੇ ਘਰੋਂ ਬਿਮਾਰੀ ਸ਼ਮਾਰੀ ਦੂਰ ਨਸੇ ਇਸ ਸਾਲ ਦੇ ਵਿੱਚ, ਠੀਕ ਹੈ। ਤੇ ਕੋਈ ਕਿਸੇ ਤੋਂ ਵਿਛੜੇ ਨਾ, ਇਹ ਭਾਗਾਂ ਵਾਲਾ ਸਾਲ ਹੋਵੇ ਸਾਰਾ, ਹੈ ਨਾ, ਸਾਰਿਆਂ ਲਈ, ਤੇ ਖੁਸ਼ੀਆਂ ਭਰਿਆ ਹੋਵੇ, ਸਾਰੇ ਲੰਬੀਆਂ ਉਮਰਾਂ ਹੋਣ ਸਭ ਦੀਆਂ, ਹੈ ਨਾ, ਤੇ ਮਹਾਰਾਜ ਕਿਰਪਾ ਕਰਨ।
ਸਾਰੇ ਲੰਬੀ ਉਮਰਾਂ ਹੰਢਾ ਕੇ ਜਾਣ, ਲੰਮੀਆਂ ਉਮਰਾਂ ਹੰਢਾ ਕੇ ਜਾਣ ਬਸ। ਜਾਣਾ ਤੇ ਹੈਗਾ ਇਸ ਧਰਤੀ ਤੋਂ, ਪਰ ਲੰਮੀਆਂ ਉਮਰਾਂ ਹੰਢਾ ਕੇ ਜਾਣ, ਦਾਦੇ ਪੋਤੇ ਪੋਤੇ ਵਾਲੀਆਂ ਵੱਡੇ।
ਤੇ ਆਈ ਜਾਂਦੀ ਹੈ ਜੱਪ ਨੂੰ ਤਾਂ ਦਸਤਾਨੇ ਪਾਈ ਬੈਠੀ ਆ ਬਾਹਰ ਨਾ ਭੂਰ ਜੀ।
ਅੱਜ ਹੂੰ ਅੱਜ ਠੰਡ ਬਾਹਲੀ ਹੈ, ਸਵੇਰ ਦਾ ਦਸ ਗਿਆਰਾਂ ਵੱਜਣ ਵਾਲੇ ਨੇ ਤੇ ਅੱਜ ਠੰਡ ਬਾਹਲੀ ਹੈ।
ਅੱਜ ਠੰਡ ਬਹੁਤ।
ਅੱਜ ਕੰਮ ਕੁਮ ਸਾਰਾ ਪਿਆ ਜੇ, ਅਸੀਂ ਨਾਸ਼ਤਾ ਕਰਕੇ ਹਟਿਆ। ਅੱਜ ਪਹਿਲੇ ਸੋਚਿਆ ਸੀ ਕੁਛ ਨਵਾਂ ਬਣਾਈਏ, ਪਰ ਮੈਂ ਇਕੱਲੀ ਨੇ ਕੀ ਖਾਣਾ। ਮੈਂ ਰਾਤ ਛੋਲੇ ਤੇ ਭਿਓ ਤੇ ਕਿ ਚੱਲ ਛੋਲੇ ਭਟੂਰੇ ਬਣਾ, ਖਾਣੇ ਕਿੰਨੇ ਆ, ਓਇਲੀ ਮੈਂ ਵੀ ਨਹੀਂ ਖਾਣੇ, ਗਲਾ ਮੇਰਾ ਖਰਾਬ ਹੈ। ਛੋਲੇ ਅਸੀਂ ਭਿਓਤੇ ਸੀ, ਛੋਲੇ ਜ਼ਰੂਰ ਬਣਾ ਲਾਂਗੇ।
ਮੈਂ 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 ਰਾਤ ਹੀ ਸਮਝ ਲਿਆ ਸੀ ਜਦੋਂ ਤੂੰ ਪਿਆਉਣ ਨੂੰ ਕਿਹਾ ਸੀ ਮੈਨੂੰ, ਮੈਂ ਕਿਹਾ ਇਹ ਲਪਕ ਲਪਕ ਕਰਦੀ ਹੈ, ਮੈਂ ਮੈਂ ਤਾਂ ਖਾਣਾ ਨਹੀਂ।
ਜਿਵੇਂ ਛੋਲੇ ਗਏ ਨਾ, ਮੈਂ ਮੈਂ ਕਿਹਾ ਚੱਲ ਇੰਨੇ ਦਿਨਾਂ ਦੀ ਸਬਜ਼ੀ ਬਣੀ ਜਾਂਦੀ ਹੈ, ਪਰ ਤਾਂ ਉਹ ਤਲੀ ਤੇ ਨਹੀਂ ਬਣਾਉਣੀ ਮੈਂ ਕੁਛ ਵੀ, ਇਸ ਕਰਕੇ ਬਸ ਇੱਕ ਛੋਲ ਛੋਲੇ ਭਟੂਰਿਆਂ ਦਾ ਨਾਮ ਹੋਏਗਾ ਕਿ ਛੋਲੇ ਭਟੂਰੇ ਬਣਾਏ ਆ, ਤਲਿਆ ਕੁਛ ਵੀ ਨਹੀਂ ਬਣਾਉਣਾ, ਕਿਉਂਕਿ ਹਰਜੀਤ ਦੀ ਵੀ ਰੋਟੀ ਬੰਦ ਹੈ।
ਹਾਂ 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 ਹਾਂ
ਮੈਂ ਇੱਕ ਅੱਧੀ ਖਾਣੀ ਹੁੰਦੀ, ਉਹ ਵੀ ਦਾਲ ਦੇ ਨਾਲ, ਕਿਉਂਕਿ ਡਾਕਟਰ ਨੇ, ਮੈਂ ਕੱਲ੍ਹ ਜਦੋਂ ਗਈ ਸੀ ਡਾਕਟਰ ਕੋਲ, ਹਜੇ ਬਲੱਡ ਟੈਸਟ ਨਹੀਂ ਹੋਇਆ, ਉਹ ਆਇਆ ਨਹੀਂ ਹੈ ਨਾ, ਹੁਣ ਆਊਗਾ ਨਾ ਗਿਆਰਾਂ ਕੁ ਵਜੇ ਨਾਲ, ਤੇ ਹਜੇ ਬਲੱਡ ਟੈਸਟ ਕਰਾਉਣਾ, ਹਾਏ ਖੂਨ ਕਢਾਉਣਾ ਪਊਗਾ ਦੇਖੀ।
ਆ ਜੂਗਾ। ਹਾਂ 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 ਹਾਂ। ਉਹ ਘਰੇ ਗਿਆ ਵਾ ਸੀ ਲੱਖਾ ਰੋਟੀ ਖਾਣ।
ਹੋਰ ਕੁਛ ਡਰ ਨਹੀਂ ਹੁੰਦਾ, ਸੂਈ ਚੁੱਭਣ ਤੋਂ ਹੁੰਦਾ, ਸੂਈ ਵਾਲੀ ਭੈੜੀ ਲੱਗਦੀ ਹੈ, ਮਾੜੀ ਮੋਟੀ ਮੋਟੀ ਕੋਈ ਨਹੀਂ।
ਉਹ ਮਾੜੀ ਮੋਟੀ ਜੇ ਹੁੰਦਾ ਹੈਗਾ, ਇੰਨਾ ਨਹੀਂ। ਤੇ ਬਾਕੀ ਠੰਡ ਕਰਕੇ ਨਾ ਆ ਕੈਟਲ ਕੱਢ ਲਈ ਗਰਮ ਪਾਣੀ ਕਰਨ ਵਾਸਤੇ, ਤੇ ਵੀ
ਕੈਟਲ ਕੱਢ ਲਈਏ। ਹੂੰ ਕਿਉਂਕਿ ਪਾਣੀ ਠੰਡਾ ਬੜਾ ਹੈਗਾ, ਜਿਵੇਂ ਸ਼ੀ ਜਿਵੇਂ ਬਰਫ਼ ਪਾਈ ਹੁੰਦੀ ਪਾਣੀ 'ਚ, ਤੇ ਸਾਨੂੰ ਪਾਣੀ ਵੀ ਲਿਆਉਣਾ ਪੈਣਾ, ਪਰ ਉਹ ਵੀ ਬੜਾ ਔਖਾ ਹੋਇਆ ਪਿਆ ਕਿ ਪਾਣੀ ਕਿੱਦਣ ਲਿਆਈਏ।
ਹਾਂ
ਚੱਲ ਦਸ ਦਿਨ ਨਿਕਲ ਗਏ ਨੇ, ਅੱਜ ਇੱਕੀ ਤਰੀਕ ਦਾ ਲਿਆਂਦਾ ਹੋਇਆ, ਤੁਸੀਂ ਇਹ ਦੇਖ ਲਓ ਅੱਜ ਬਾਰ੍ਹਵਾਂ ਦਿਨ ਹੈ, ਤੇ ਥੋੜ੍ਹਾ ਜਿਹਾ ਪਿਆ
ਹਾਂ ਹੂੰ ਹਾਂ, ਕੱਲ੍ਹ ਦਾ ਕੱਲ੍ਹ ਨੂੰ ਲਿਆਵਾਂਗੇ।
ਲੈ ਕੇ ਆਉਣਾ ਪਏਗਾ, ਕਿਉਂਕਿ ਉਹ
ਨਾਲੇ ਕੂੜਾ ਪਿਆ ਗਾ, ਉਹ ਵੀ ਸੁੱਟ ਆਵਾਂਗੇ। ਤੇ
ਕਿਉਂਕਿ ਘਰਾਂ ਦੀ ਗੰਦਗੀ ਪੁਰਾਣੇ ਸਾਲ 'ਚ ਕੱਢਤੀ ਹੈ, ਹੁਣ ਨਵੇਂ ਸਾਲ ਦੇ ਵਿੱਚ ਹੈ ਇਹ ਕਿ ਚੰਗੀਆਂ ਚੰਗੀਆਂ, ਕਿਉਂਕਿ ਮੈਂ ਕੱਲ੍ਹ ਪਰਸੋਂ ਦੀ ਦੇ ਲਗਾਤਾਰ ਨਿੱਕੀ ਜਿਹੀ ਨਿੱਕੀ, ਅਸੀਂ ਨਾ ਨਿੱਕੀ ਨਿੱਕੀ ਚੀਜ਼ਾਂ ਦਾ ਨਾ ਲਾਲਚ ਬੜਾ ਜਿਹਾ ਕਰ ਦਿੰਦੇ ਹਾਂ।
ਹੂੰ
ਨਿੱਕੀ ਨਿੱਕੀ ਚੀਜ਼ਾਂ ਦਾ ਲਾਲਚ ਪਤਾ ਕੀ ਹੁੰਦਾ, ਇਹ ਕਾਗਜ਼ ਸਾਂਭ ਲਿਆ, ਕੋਈ ਲਿਫਾਫਾ ਸਾਂਭ ਲਿਆ, ਕੋਈ ਪੈੱਨ ਸਾਂਭ ਲਈ, ਕੋਈ ਆ ਰਬੜਾ ਸਾਂਭ ਲਿਆ, ਡੱਬੀ ਸਾਂਭ ਲਈ, ਇਹ ਚੀਜ਼ਾਂ ਦਾ ਨਾ ਅਸੀਂ ਖਲਾਰਾ ਬੜਾ ਇਕੱਠਾ। ਕੱਲ੍ਹ ਪਤਾ ਮੋਟੇ ਜਦੋਂ ਤੁਸੀਂ ਬਾਹਰ ਗਏ ਸ਼ਾਮੀ, ਇਹਨੇ ਕਰਤਾ ਕੰਮ ਵਿੱਚ ਹੀ ਕਰਦੀ ਹੈ।
ਹੂੰ
ਤੇ ਕੱਲ੍ਹ ਜਦੋਂ ਤੁਸੀਂ ਗਏ, ਮੈਂ ਇੱਥੋਂ ਸਾਰੀ ਕੀਤੀ ਹੈ, ਸਾਰੀ ਅਲਮਾਰੀ ਖੋਲ ਕੇ ਨਾ ਇਹ 'ਚੋਂ ਕਾਗਜ਼ ਕੂਗਜ਼ ਨਾ ਬੜੇ ਪੋਲੋਥੀਨ 'ਚ ਇਕੱਠੇ ਕੀਤੇ ਹੋਏ ਸੀ, ਸਾਰੇ ਮੈਂ ਕੂੜੇ 'ਚ ਸੱਟੇ।
ਹੂੰ ਸਹੀ ਆ।
ਹੈ ਤੇ ਉਹ ਬਾਲਣ ਵਾਲਾ ਕੰਮ ਹੀ ਹੈ, ਪਰ ਮੈਂ ਸੱਟ ਤੇ ਮੈਂ ਕਿਹਾ ਬਾਲੇਗਾ ਕੌਣ। ਠੰਡ ਕਰਕੇ ਮੈਂ ਆਪਣੇ ਉਹ ਵਾਲਾਂ ਦਾ ਸੰਸਕਾਰ ਵੀ ਨਹੀਂ ਕੀਤਾ।
ਬੰਦ ਕਰ ਦੋ। ਮੈਂ ਖਿੱਚਾਂ?
ਬਸ ਓਕੇ।
ਮੂੰਹ ਪਾਸੇ ਕਰ ਲਾ।
ਹਾਏ ਮੋਨੇ, ਮੈਂ ਨਹੀਂ, ਮੈਂ ਨਹੀਂ।
ਪਾਸੇ ਝਾਕ ਪਾਸੇ ਓਏ, ਪਾਸੇ ਝਾਕ, ਉਧਰ ਨੂੰ ਝਾਕ ਲਾ, ਉਧਰ ਨੂੰ ਝਾਕ।
ਹਾਂ,
ਇਹ ਕੁਛ ਨਹੀਂ ਹੁੰਦਾ,
ਲੈ ਮੂੰਹ ਵੇਖੀ ਕਿਉਂ ਕਰਦੀ? ਉਧਰ ਨੂੰ ਝਾਕ, ਉਧਰ ਨੂੰ ਝਾਕ ਪਰੇ ਨੂੰ। ਤੇ ਨਹੀਂ ਫਿਰ ਉਹ ਨਹੀਂ,
ਕੁਛ ਨਹੀਂ ਹੁੰਦਾ।
ਕੁਝ ਨਹੀਂ ਕੀ।
ਉਹ ਨਹੀਂ, ਲੈ ਉਹ ਡਰਦੀ ਆ ਡਰਪੋਕਲਾ।
ਚੱਕ ਕੇ ਬਾਬਾ ਦਵਾਈ ਸੂਈ ਨਹੀਂ ਲਵਾਉਂਦੇ। ਨਹੀਂ, ਜਮਾਂ ਹੀ ਨਹੀਂ ਪਤਾ ਲੱਗਦਾ,
ਉਹ ਤੂੰ ਆ ਹਿਲਾ ਨਾ, ਹਿਲਾਈ ਨਾ, ਤੈਨੂੰ ਪਤਾ ਹੀ ਨਹੀਂ ਲੱਗਣਾਗਾ।
ਨਹੀਂ,
ਜਮਾਂ ਹੀ ਨਹੀਂ ਪਤਾ ਲੱਗਦਾ।
ਧਿਆਨ ਨਾ ਕਰੀ।
ਹੌਲੀ ਹੌਲੀ ਜਮਾਂ।
ਉਹ ਤੂੰ ਧਿਆਨ ਨਾ ਦੇ ਇੱਧਰ।
ਤੁਸੀਂ ਬਾਂਹ ਨਾਲ ਲਾਓ ਫਿਰ, ਬਾਂਹ ਨਾਲ ਲਾਓ।
ਬਾਂਹ ਬਾਂਹ ਲਾਏਗੀ ਪੀੜ ਲੱਗੂਗੀ, ਬਾਂਹ ਲਾਏਗੀ ਪੀੜ ਲੱਗੂ, ਬਾਂਹ ਲਾਏਗੀ ਪੀੜ ਲੱਗਣੀ ਹੈ ਤੇਰੀ। ਤੇ ਮੈਂ
ਇਹ ਗਾਂਹ ਨੂੰ ਹੋ, ਤੁਸੀਂ ਮਾੜਾ ਜਿਹਾ ਗਾਂਹ ਨੂੰ ਹੋਵੋ। ਹਾਂ।
ਤੂੰ ਪਾਸੇ ਝਾਕ, ਉਧਰ ਝਾਕ ਸੀਸਾ।
ਆਈ, ਖੂਨ ਕਢਾਉਣ ਤੋਂ ਬਾਅਦ ਨਾ ਦੇਖੋ ਕਿੱਡੀ ਤਾਕਤ ਆ ਰਹੀ ਹੈ ਹੈ ਮੂੰਹ ਤੇ। ਹੁਣ ਦੇਖੋ ਰਿਜ਼ਲਟ ਕੀ ਆਉਂਦਾ ਹੈ, ਹਨਾ। ਤੇ ਤੁਹਾਡੇ ਭਾਜੀ ਧੋ ਰਹੇ ਨੇ ਉਹ। ਇਹ ਦੇਖੋ ਬ੍ਰਾਈਟਨੈਸ ਕਿੰਨੀ ਘੱਟ ਗਈ ਹੈ ਉਹਦੀ ਕੁਆਲਿਟੀ।
ਹੂੰ।
ਮੈਂ ਨਾ ਮੇਰੇ ਫੋਨ ਦਾ ਨਾ ਗਾਰਡ ਟੁੱਟ ਗਿਆ ਸੀ ਤੇ ਕੱਲ੍ਹ ਮੈਂ ਨਵਾਂ ਲਵਾਇਆ। ਉਹਨੇ ਲਾਉਣ ਵਾਲੇ ਨੇ ਕੈਮਰੇ ਦੇ ਉੱਤੇ ਹੀ ਉਹ ਕਰਤਾ ਗਲਾਸ ਤੇ ਉਹ ਢੱਕਿਆ ਗਿਆ ਤੇ ਉਹਦੇ ਕਰਕੇ ਕਮਾ ਕਮਾ ਕੈਮਰੇ ਦੀ ਕੁਆਲਿਟੀ ਜੀ ਘੱਟ ਗਈ ਹੈ। ਤੇ ਧੋਣ ਲੱਗੇ ਸੀ ਕੱਪੜੇ ਕਿਉਂਕਿ ਮੈਂ ਧੋ ਰਹੀ ਹਾਂ, ਮੈਂ ਬਣਾ ਰਹੀ ਸੀ ਮੈਂ ਬਣਾ ਰਹੀ ਸੀ ਰੱਖੀ ਹੋਈ ਛੋਲੇ ਚਿੱਟੇ। ਤੇ ਬਲੱਡ ਦਾ ਟੈਸਟ ਤੇ ਦੇਤਾ ਬਹੁਤ ਔਖੇ ਸੌਖੇ ਹੋ ਕੇ, ਰੌਲਾ ਰੂਲਾ ਪਾ ਕੇ, ਕਿਉਂਕਿ ਆਪਣਾ ਸੂਈ ਤੋਂ ਡਰ ਲੱਗਦਾ। ਜਪਨੂਰ ਜਪਨੂਰ ਗਈ ਹੈ ਉੱਪਰ ਖੇਡਣ ਵਾਸਤੇ ਤੇ ਆਪਣਾ ਹੁਣ ਅਸੀਂ ਲੱਗਣ ਵਾਸਤੇ, ਕਿਉਂਕਿ ਦਿਨੇ ਠੰਡ ਬਹੁਤੀ ਕਰਕੇ ਨਾ ਅਸੀਂ ਕੱਪੜੇ ਕੁਪੜੇ ਕੁਛ ਨਹੀਂ ਕੀਤਾ, ਕੰਮ ਕੁੰਮ ਇਸ ਟਾਈਮ ਹੁਣ ਕਰਨ ਲੱਗ ਗਏ ਹਾਂ। ਮੈਂ ਕਿਹਾ ਟਾਈਮ ਸਿਰ ਸਬਜ਼ੀ ਵੀ ਬਣਾ ਲਈਏ ਅਤੇ ਟਾਈਮ ਸਿਰ ਆਪਣੇ ਘਰ ਦੇ ਸਾਰੇ ਕੰਮ ਕਰ ਲਈਏ, ਕਿਉਂਕਿ ਉਹ ਉਸੀ ਟਾਈਮ ਹੀ ਆ ਗਿਆ ਸੀ ਜਦੋਂ ਅਜੇ ਚ ਨਾ ਚਾਹ ਪਾਣੀ ਪੀ ਕੇ ਹਟੇ ਸੀ ਅਤੇ ਆ ਗਏ ਸੀ ਬਲੱਡ ਲੈਣ ਵਾਸਤੇ, ਕਿਉਂਕਿ ਡਾਕਟਰ ਨੇ ਵੀ ਮੈਨੂੰ ਮੇਰੇ ਵੀ ਚਾਰ ਟੈਸਟ ਲਿਖਤੇ ਸੀ। ਉਹ ਹੁਣ ਟੈਸਟ ਕਰਾਉਣੇ ਆਏ ਦਿੱਤੇ ਨੇ। ਰਿਪੋਰਟ ਦੇਖੋ ਕੱਲ੍ਹ ਤੱਕ ਆਊਗੀ, ਕੀ ਆਉਂਦਾ ਰਿਪੋਰਟ 'ਚ। ਖੂਨ ਤਾਂ ਘੱਟ ਹੀ ਆਊਗਾ, ਇਹ ਤਾਂ ਪਹਿਲੇ ਨੰਬਰ 'ਤੇ ਹੈਗਾ ਮੈਨੂੰ, ਕਿਉਂਕਿ ਥਕਾਵਟ ਜਿਹੜੀ ਹੁੰਦੀ ਪਈ ਹੈ ਉਸੇ ਕਰਕੇ ਹੀ ਹੈ। ਬਾਕੀ ਅੱਗੇ ਦੇਖੋ ਕੀ ਹੈ। ਬਾਕੀ ਸਾਰਿਆਂ ਦਾ ਅੱਜ ਪਹਿਲਾ ਦਿਨ ਕਿਵੇਂ ਨਿਕਲਿਆ ਸਾਡਾ, ਤੇ ਠੰਡ ਕਰਕੇ ਸਾਰਿਆਂ ਦਾ ਘਰ 'ਚ ਹੀ ਨਿਕਲ ਗਿਆ ਤੇ ਕੰਮ ਕਾਰ ਜਿਵੇਂ ਰੋ ਰੋਜ਼ ਦੀ ਰੂਟੀਨ ਦੇ ਸੀ ਉਵੇਂ ਹੀ ਨਿਕਲ ਰਿਹਾ। ਸਵੇਰ ਦੀ ਬਜਾਏ ਥੋੜ੍ਹਾ ਜਿਹਾ ਸ਼ਾਮੀ ਸ਼ਾਮ ਜਿਹੀ ਹੋ ਗਈ ਹੈ, ਤਾਂ ਕਰਕੇ ਕਿ ਚੱਲ ਆਪਣਾ ਸੋਣਾ ਹੀ ਹੈ, ਫਿਰ ਆਪਣਾ ਟਾਈਮ ਨਾਲ ਕੰਮ ਸਾਰੇ ਹੋ ਜਾਣਗੇ। ਅਤੇ ਬਾਕੀ
ਮੈਂ ਬਈ ਕੱਪੜੇ ਧੋਏ ਤੇ ਤੇ ਸੁੱਕਣ ਵਾਸਤੇ ਡਰੈਲ 'ਚ ਪਾ ਤੇ ਆ। ਮੈਂ ਰਮਨ ਨੂੰ ਕਿਹਾ ਵੀ ਰੋਟੀ ਰਾਟੀ ਲਾ ਕੇ ਚਲੋ ਕੱਢ ਲਈ ਡਰੈਲ 'ਚੋਂ, ਡੰਡੇ ਡੁੰਡੇ ਨਾਲ ਕੱਢ ਲੂਗੀ ਰਮਨ। ਤੇ ਕੁਛ ਮੈਂ ਕੱਢ ਤੇ ਡਰੈਲ ਕਰਕੇ ਤੇ ਕੁਛ ਰਹਿ ਗਏ, ਤੇ ਉਹ ਵੀ ਰਮਨ ਬਾਅਦ 'ਚ ਰੋਟੀ ਰਾਟੀ ਲਾ ਕੇ ਕੱਢ ਲੂਗੀ। ਡਰੈਲ ਹੋ ਰਹੇ ਆ ਤੇ ਜਿਹੜੇ ਡਰੈਲ ਕਰਤੇ ਆ ਤੇ ਉਹ ਸੁੱਕਾ ਸੁੱਕਣੇ ਪਾ ਰਹੀ ਹੈ।
ਅੰਦਰ ਹੈਗੀ ਜਗ੍ਹਾ? ਅੰਦਰ ਤਾਂ ਨਹੀਂ ਪੈਣੀ ਹੈ ਨਾ, ਬਾਹਰ ਪੱਖਾ ਛੱਡ ਦੂੰਗੀ, ਬਾਹਰ ਪੱਖਾ ਛੱਡ ਦੂੰਗੀ।
ਹੈਂ, ਖੜਾੜ ਦੀ ਹੂੰ
ਅੰਦਰ ਜਗ੍ਹਾ ਹੀ ਨਹੀਂ, ਅੰਦਰ ਕਿੱਥੇ ਬੰਦਾ
ਅੰਦਰ ਨਹੀਂ ਪੈਣੇ, ਬਾਹਰ ਆਏ ਦੇ ਤੇ ਤਣੀ ਜੀ ਤੇ ਨਹੀਂ ਪੈਂਦੇ।
ਕਿਹਦੇ ਤਣੀ ਦੀ
ਆਹਾ ਜਿਹੜੀ ਤਣੀ ਤੇ।
ਮੇਰੀ ਸਾਰੀ ਉਹ ਕਮੀਜ਼ ਗਿੱਲੀ ਹੋ ਗਈ।
ਹੂੰ ਜਪ ਨੂੰ ਤਾਂ ਕੋਠੇ ਤੇ ਗਈ ਆ ਤੇ ਕਿਤੇ ਕਹਿੰਦੀ ਮੈਨੂੰ ਥੱਲੇ ਲੈ ਕੇ ਜਾਓ ਕਿਤੇ ਕੋਠੇ ਤੇ, ਐਂ ਤੁਰੀ ਫਿਰਦੀ ਆ।
ਮੇਰਾ ਤਾਂ ਜੱਬ ਹੀ ਹੋ ਗਿਆ, ਮੈਂ ਤੇ ਆਪਣੇ ਤਣੀ ਤੇ ਵੀ ਨਹੀਂ ਪਾ
ਮੇਰਾ ਪੁੱਤ ਦਾ ਦੱਪੂ ਮਹਾਰਾਜ, ਸ਼ੂਜ਼ ਨਵਾਂ ਪਾਇਆ ਮੇਰੇ ਪੁੱਤ ਨੇ।
ਸਕਦਾ। ਪਾਇਆ ਛੂਤ
ਅੱਛਾ, ਮੰਮਾ ਦੇ ਸ਼ੂਟ ਵਰਗਾ ਕਿ ਮੰਮਾ ਵਰਗਾ?
ਮੰਮਾ ਦੇ ਛੂਤ ਵਰਗਾ ਛੂਤ ਪਾਇਆ। ਐ ਨਾ ਪੀਸ ਜਿਹਾ ਬਚ ਗਿਆ ਸੀ ਛੋਟਾ ਜਿਹਾ, ਅ- ਦੋ ਟੋਟੇ ਬਾਵਾਂ ਵਾਸਤੇ ਬਚੇ, ਰੁਮਾਲ ਜਿੰਨਾ ਇਹ ਦੋ ਦੋ ਰੁਮਾਲ ਜਿੰਨੇ ਬਚ ਗਏ।
ਹੂੰ
ਮੈਂ ਵੇਖ ਰਹੀ ਸੀ, ਮੈਂ ਕਿਹਾ ਜੇ ਬਣਦਾ ਹੈ ਤਾਂ ਠੀਕ ਹੈ, ਫਿਰ ਮੈਂ ਬਣਾਈ ਛੱਡੀ ਹੈ ਚੀਜ਼।
ਢਿੱਡੀ ਭਰ ਗਈ ਜੱਪੂ ਏ?
ਹਾਂ, ਹਜੇ ਖਾਧੀ ਕਿੱਥੇ ਆ, ਇੱਕ ਗਰਾਈ ਖਾਧੀ।
ਖਾਓ ਫਿਰ ਰੋਟੀ, ਛਕੋ ਪ੍ਰਸ਼ਾਦਾ,
ਉਹਨੂੰ ਸੂਟ ਨੂੰ ਹੀ ਵੇਖੀ ਜਾਂਦੀ।
ਛਕੋ ਪ੍ਰਸ਼ਾਦਾ।
ਮੋਢੇ ਟਾਈਟ ਹੋ ਗਏ ਲੱਗਦਾ ਮੈਨੂੰ ਲੱਗਦਾ ਹੈ,
ਨਹੀਂ ਠੀਕ ਆ, ਠੀਕ ਆ, ਛਕੋ ਪ੍ਰਸ਼ਾਦਾ ਬੇਟਾ, ਛਕੋ।
ਮੋਢੇ ਟਾਈਟ ਨੀ। ਗਰਾਈ ਬੜੀ ਇੰਨੀ ਪਿੱਦੀ ਜੀ ਤੋੜਦੀ ਹੈ।
ਪਰ ਜਿੰਨਾ ਕੁ ਖਾਣਾ ਉਹਨਾਂ ਕੁ।
ਉਹਨੂੰ ਦੇਖਿਓ ਦੇਖਿਓ, ਹਾਂ ਖਾ ਲਓ ਖਾ ਲਓ ਖਾ ਲਓ।
ਆ ਹੈਂ, ਕੀ ਆ?
ਗੈਸ ਪਾਸ ਹੋ ਗਈ, ਕਹਿੰਦੀ ਪੋਟੀ ਆ ਗਈ।
ਅੱਛਾ,
ਜੱਪੂ ਤੈਨੂੰ ਆਈਓ ਗੱਲਾਂ ਆਉਂਦੀਆਂ ਫੋਨ ਦੇ ਵਿੱਚ? ਜੱਪੂ ਕਿਵੇਂ ਦੀ ਗੱਲਾਂ ਕਰਦਾ? ਸਰਦਾਰਾਂ ਦੀ ਸਿੱਖਾਂ ਅ, ਸਰਦਾਰਾਂ ਦੀ ਇਹ ਗੱਲਾਂ ਬਿਨਾਂ ਅੱਗੋਂ ਕੋਈ ਗੱਲ ਹੀ ਨਹੀਂ ਆਉਂਦੀ ਹੈ। ਹਾਈ ਪਾਣੀ ਦਿਓ ਵੀ। ਆ ਕੀ ਕੀਤਾ? ਓਏ ਹੋਏ, ਪਾਊਡਰ ਪੈ ਗਿਆ ਇਹਦੇ ਚ।
ਪਾਣੀ ਬਾਹਰੋਂ ਲੈ ਕੇ
ਇੱਥੇ ਰੱਖ ਜਰਾ ਪਲੇਟ। ਪਾਣੀ ਮੈਂ ਬੋਤਲ ਭਰ ਕੇ ਲਿਆਵਾਂ ਨਾਲੇ।
ਮੈਨੂੰ ਥੋੜਾ ਜਿਹਾ ਪਾ ਕੇ ਲਿਆ ਦੀ ਮਿੱਠੇ, ਚੰਗਾ।
ਅ, ਤੁਸੀਂ ਇਹਦੇ ਕੈਟਲ 'ਚ ਹੀ ਪਾਣਾ, ਮੈਂ ਤੁਹਾਨੂੰ ਬੋਤਲ ਭਰ ਕੇ ਲਿਆ ਦਿੰਨੀ ਆ ਤੇ ਤੁਸੀਂ ਇਹਦੇ 'ਚ ਹੀ ਪਾਣਾ ਪਾਣੀ।
ਮੈਂ ਤਾਂ ਕਹਿੰਦਾ ਇਹਦੇ 'ਚ ਹੀ ਪਾ ਲਿਆ ਉਹ ਕੈਟਲ ਜੀ,
ਨਹੀਂ, ਮੇਰੇ ਤੋਂ ਚੱਕੀ ਨਹੀਂ ਜਾਣੀ ਭਰ ਕੇ।
ਕੈਟਲ ਭਰ ਕੇ ਨਾ ਲਿਆਈ। ਇਹ ਕਿ ਠੀਕ ਆ ਕਿਤੇ ਯਾਰ।
ਫਿਰ ਰਾਤ ਜਦ ਪੀਣਾ ਹੋਏ ਗਰਮ ਕਰਦਾ ਤਾਂ ਮੈਨੂੰ ਹੈ, ਕਿਉਂਕਿ ਇੱਥੇ ਤਾਂ ਠੰਡਾ ਹੋ ਹੀ ਜਾਣਾ ਹੈ ਤੇ ਹੈ ਨਹੀਂ ਗਰਮ ਰਹਿਣਾ।
ਹਾਂ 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 ਹਾਂ।
ਤੇ ਰੋਟੀ ਖਾ ਪੁੱਤ, ਮੈਂ ਪਾਣੀ ਭਰ ਕੇ ਪਾਣੀ।
ਤੇ ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਨਿੰਬੂ।
ਇੱਧਰ ਆ, ਉੱਪਰ ਚੜ। ਰੋਟੀ ਖਾਣੀ ਹੈ? ਹੈ ਜੱਪੂ, ਰੋਟੀ ਖਾਣੀ ਹੈ? ਮੇਰੀ ਗੱਲ ਸੁਣ, ਨਹੀਂ ਖਾਣੀ? ਉਹ ਸੂਟ ਵੇਖ ਵੇਖ ਕੇ ਘੁੰਮੀ ਜਾਂਦੀ, ਦੇਖਿਓ ਇੱਧਰ, ਸੂਟ ਵੇਖ ਵੇਖ ਕੇ ਘੁੰਮੀ ਜਾਂਦੀ।
ਹੂੰ ਹੂੰ
ਦਿਖਾਈ ਜਰਾ, ਸੋਹਣਾ ਲੱਗ ਰਿਹਾ ਆ ਦੇਖ।
ਫੁਕਰਾ ਪੁੱਤ ਬੜਾ ਫੁਕਰਾ। ਲਾ ਲਾ
ਲੈ ਬਾਹਰ ਨਹੀਂ ਜਾਣਾ, ਅੰਦਰ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਤੁਹਾਡੇ ਭਾਜੀ ਮੈਨੂੰ ਕੁਛ ਕੁਛ ਕਹੀ ਜਾਂਦੇ ਨੇ। ਤੇ ਕੱਲ੍ਹ ਨਵਾਂ ਸਾਲ ਸੀ, ਸਾਰਿਆਂ ਦਾ ਉਮੀਦ ਕਰਦੇ ਵਧੀਆ ਹੀ ਨਿਕਲਿਆ ਹੋਏਗਾ ਪਹਿਲਾ ਦਿਨ, ਤੇ ਸਾਰੇ ਤਿੰਨ ਸੌ ਪੈਂਹਠ ਦਿਨ ਵਧੀਆ ਹੀ ਨਿਕਲਣ।
ਮੈਂ ਕਿਹਾ ਇੱਧਰ ਨੂੰ ਨਹੀਂ ਬਿਸਤਰੇ 'ਚ ਪੈ ਜਾ ਬੜੇ।
ਦੁੱਖ ਸੁੱਖ, ਦੁੱਖ ਤੇ ਕਿਸੇ ਦੇ ਘਰ ਨਾ ਆਵੇ, ਸੁੱਖ ਦੀ ਘੜੀ ਆਉਂਦੀ ਰਹੇ, ਵਾਰ-ਵਾਰ ਹਰ ਮਹੀਨੇ ਆਉਂਦੀ ਰਹੇ, ਮੌਕਾ ਮਿਲਦਾ ਰਹੇ ਖੁਸ਼ੀਆਂ ਮਨਾਉਣ ਦਾ, ਹੈ ਨਾ। ਤੇ ਤੁਹਾਡੇ ਭਾਜੀ ਕੱਲ੍ਹ ਨਾ ਪਤਾ ਕੀ ਹੋਇਆ, ਰਾਤ ਵੀਡੀਓ ਅਸੀਂ ਅਪਲੋਡ ਕਰਨੀ ਸੀ, ਇੱਕ ਤਾਂ ਕੰਮ ਜਿਹਾ ਬੜਾ ਸੀ, ਤੁਹਾਨੂੰ ਪਤਾ ਕੱਪੜੇ ਧੋਈ ਜਾਂਦੇ ਸੀ, ਉੱਤੋਂ ਦੀ ਉਹ ਕਰੀ ਜਾਂਦੇ ਸੀ ਆਪਣਾ, ਜਪਨੂਰ ਨਾਲ ਮੋਟਰ ਚਲਾ ਗਈ, ਮੇਰਾ ਧਿਆਨ ਭਟਕਾ ਗਈ, ਮੈਂ ਗੱਲ ਹੀ ਭੁੱਲ ਗਈ। ਹਾਂ, ਕੰਮ ਕੁੰਮ ਕਰੀ ਜਾ ਰਹੇ ਸੀ ਸਾਰੇ, ਕਿਉਂਕਿ ਸਾਰਾ ਦਿਨ ਸਵੇਰੇ ਨਾ ਠੰਡ ਹੋਣ 'ਚ ਬਹੁਤੀ ਜ਼ਿਆਦਾ ਹੋਣ ਕਰਕੇ ਅਸੀਂ ਕਮਰੇ 'ਚੋਂ ਬਾਹਰ ਹੀ ਨਹੀਂ ਰਹੇ, ਕਮਰੇ 'ਚ ਹੀ ਰਹੇ। ਸਫਾਈਆਂ ਸਫਾਈਆਂ ਵੀ ਅਸੀਂ ਸ਼ਾਮ ਦੇ ਟਾਈਮ ਕੀਤੀਆਂ, ਅਤੇ ਰਾਤ ਵੀਡੀਓ ਅਪਲੋਡ ਨਹੀਂ ਕਰ ਪਾਈ, ਕਿਉਂਕਿ ਇੱਕ ਜਪਨੂਰ ਵਿੱਚ ਨਾ ਤੰਗ ਬਹੁਤ ਕਰਦੀ ਹੈ, ਉਹਨੂੰ ਸਾਂਭਣਾ ਪੈ ਜਾਂਦਾ। ਫਿਰ ਅਸੀਂ ਫਿਰ ਉਸ ਟਾਈਮ ਫੋਨ ਛੱਡ ਕੇ ਆਈ ਹੁੰਦਾ, ਕਿਉਂਕਿ ਫੋਨ ਅਗਰ ਫੜ ਲਈਏ ਨਾ ਤਾਂ ਫੋਨ ਨੂੰ ਮੰਗਦੀ ਹੈ ਆਪਣਾ।
ਜਿੱਦੀ ਜੀ ਬਾਹਲੀ ਹੁੰਦੀ, ਜਿੱਦੀ ਬਾਹਲੀ ਹੁੰਦੀ ਹੈ।
ਹਾਂ, ਫੋਨ ਮੰਗਦੀ ਹੈ। ਇਹ ਟਾਈਮ 'ਤੇ ਆ ਕੇ ਬੱਚਾ ਜਿੱਦ ਵੀ ਜਿੱਦੀ ਵੀ ਜਿੱਦ ਵੀ ਕਰਦਾ ਬਥੇਰੀ, ਅਤੇ ਉਹਨੂੰ ਕਿਹੜੇ ਹਿਸਾਬ ਨਾਲ ਸੰਭਾਲਣਾ, ਫਿਰ ਇਹ ਚੀਜ਼ ਵੇਖਣੀ ਪੈਂਦੀ। ਕਿਤੇ ਜਿੱਦ ਪੂਰੀ ਵੀ ਕਰਨੀ ਪੈਂਦੀ ਹੈ, ਕਿਸੇ ਟਾਈਮ ਬਹੁਤਾ ਤੰਗ ਆ ਜਾਈਏ, ਉਹ ਹੋ ਜਾਂਦਾ ਬੰਦਾ, ਅਤੇ ਕਿਸੇ ਟਾਈਮ ਫਿਰ ਮੈਂ ਕਹਿੰਦੀ ਬਹੁਤਾ ਫੋਨ, ਵੈਸੇ ਫੋਨ 'ਤੇ ਉਹ ਘੱਟ ਹੀ ਦੇਖਦੀ ਹੈ, ਬਹੁਤ ਘੱਟ ਵੇਖਦੀ ਹੈ। ਹੁਣ ਦਿਨੇ ਤਾਂ ਘੁੰਮ ਆਪਣਾ ਟੈ ਘੁੰਮਦੀ ਫਿਰਦੀ ਰਹਿੰਦੀ ਹੈ, ਹੁਣ ਵੀ ਚਲੀ ਗਈ ਅਰਮਾਨ ਘਰੇ। ਅਤੇ ਰਾਤ ਇਹਨੇ ਬਸ ਜਦੋਂ ਦੁੱਧ ਪੀਣਾ ਉਹਨੂੰ ਉਦੋਂ ਐ ਫੋਨ ਦੇ ਦਾਂ, ਮੈਂ ਫਿਰ ਵੀ ਫੋਨ ਨਹੀਂ ਫੜਾਉਂਦੀ। ਜੇ ਮੇਰੇ ਹੱਥ 'ਚ ਜਾਂ ਪਾਪਾ ਦੇ ਫੋ ਹੱਥ 'ਚ ਦੇਖ ਲਏ ਤਾਂ ਉਸ ਟਾਈਮ ਇਹਨੇ ਫਿਰ ਜਿੱਦ ਕਰਨੀ ਹੈ ਕਿ ਮੈਨੂੰ ਫੋਨ ਦਿਓ। ਫਿਰ ਤਾਂ ਕਰਕੇ ਰਾਤ ਵੀਡੀਓ ਅਪਲੋਡ ਨਹੀਂ ਹੋਈ। ਪਹਿਲੇ ਸਾਲ 'ਤੇ ਹੀ ਨਹੀਂ ਵੀਡੀਓ ਅਪਲੋਡ ਹੋਈ, ਅਤੇ ਸਾਰਾ ਸਾਲ ਕਹਿੰਦੇ ਨਾ ਜਿਹੜਾ ਕੰਮ ਨਾ ਕਰੋ ਉਹੀਓ ਕੰਮ ਨਹੀਂ ਹੋਇਆ।
ਉਹ ਤਾਂ ਵਹਿਮ ਆ।
ਉਹ ਐਵੇਂ ਤਾਂ ਕੁਝ ਵੀ ਨਹੀਂ ਹੁੰਦਾ, ਜੋ ਪਰਮਾਤਮਾ ਦੇ ਦਿਨ ਲਿਖੇ ਹੁੰਦੇ ਨੇ, ਪਰਮਾਤਮਾ ਚਾਹੁੰਦਾ ਕਿ ਅਸੀਂ ਦੇ ਅੱਜ ਦੇ ਦਿਨ ਕੀ ਕਰਨਾ ਕੀ ਨਹੀਂ ਕਰਨਾ, ਹੈ ਨਾ। ਕੰਮ ਕਾਰ ਦੇ ਇਲਾਵਾ ਕੁਝ ਜਿਹੜੀਆਂ ਗੱਲਾਂ ਹੁੰਦੀਆਂ ਜਾਂ ਚੀਜ਼ਾਂ ਹੁੰਦੀਆਂ, ਕੰਮ ਹੁੰਦੇ ਨੇ, ਉਹ ਇਹ ਤਾਂ ਇੱਕ ਗੱਲ ਹੀ ਬਣੀ ਹੋਈ ਆ ਹਾਸੇ ਵਾਲੀ। ਬਾਕੀ ਮੈਂ ਹੁਣ ਲੱਗੀ ਸੀ ਕੰਮ ਕਰਨ, ਸਫਾਈ ਤਾਂ ਸਾਰੀ ਮੈਂ ਧੁੱਪ ਨਿਕਲੇ, ਧੁੱਪ ਦੇ ਚਾਂਸ ਘੱਟ ਹੀ ਲੱਗਦੇ ਨੇ। ਹੁਣ ਦੇਖਦੇ ਹਾਂ, ਹੁਣ ਹੈ ਸੂਰਜ ਚੜ੍ਹਿਆ ਤੇ ਹੋਇਆ, ਪਰ ਬਾਹਰ ਨਹੀਂ ਆ ਰਿਹਾ ਬੱਦਲਾਂ 'ਚ। ਉਹ ਦੇਖੋ ਚੰਦਰਮਾ ਦੀ ਤਰ੍ਹਾਂ ਹੋਇਆ ਪਿਆ। ਜਪਨੂਰ ਉਹ ਖਿਡੌਣੇ ਵਗੈਰਾ ਲੈ ਕੇ ਆਪਣਾ ਚਲੀ ਗਈ ਹੈ, ਪਤਾ ਨਹੀਂ ਇੱਧਰ ਨਾਲ ਸਹਿਜ ਘਰੇ ਗਈ ਹੈ ਕਿ ਕਿੱਧਰ ਗਈ ਹੈ। ਕੰਮ ਮੇਰਾ ਪਿਆ ਹੈ, ਰਾਤ ਕੱਪੜੇ ਧੋਤੇ ਸੀ, ਅੱਧੇ ਸੁੱਕਣ ਨੇ ਪਾਉਣ ਵਾਲੇ ਅਤੇ ਅੱਧੇ ਉਹਦੇ ਹੈ ਸੁੱਕੇ ਪਏ ਨੇ। ਅਤੇ ਬਾਕੀ ਅਸੀਂ ਦੇਖਦੇ ਹਾਂ ਕੀ ਕਰਨਾ ਹੈ। ਤੁਹਾਡੇ ਭਾਜੀ ਨੇ ਟੀ ਵੀ ਦੀ ਆਵਾਜ਼ ਉੱਚੀ ਕੀਤੀ ਹੋਈ ਹੈ, ਫਿਰ ਵਿੱਚ ਆ ਜਾਏਗੀ ਆਵਾਜ਼ ਅਤੇ ਗੜਬੜ ਹੋ ਜਾਏਗੀ। ਤੁਹਾਨੂੰ ਪਤਾ ਨਾ ਵਿੱਚ ਆਵਾਜ਼ ਆਉਂਦੀ ਹੈ, ਫਿਰ ਡਿਸਟਰਬ ਉਹ ਹੋ ਜਾਂਦਾ, ਕਾਪੀਰਾਈਟ ਆਉਣ ਨੂੰ ਡਰ ਸਾਨੂੰ ਹੀ ਆ, ਫਿਰ ਹੋਰ ਕਿਸੇ ਦਾ ਨਹੀਂ ਜਾਣਾ ਕੁਛ। ਆਹ ਕੰਬਲ ਕੁੰਬਲ ਦੇਖੋ ਜਰੇ। ਅਤੇ ਟਾਈਮ ਹੋ ਗਿਆ ਸਾਢੇ ਦਸ, ਕੱਲ੍ਹ ਵਾਲਾ ਟਾਈਮ।
ਮੈਂ ਨਾ ਇੱਕ ਮੇਰੀ ਨਾ ਜਿਹੜੀ ਬਲੱਡ ਕੱਢਣ ਵਾਲੀ ਵੀਡੀਓ ਤੇ ਹੈ ਨਾ, ਉਹ ਉਹਦੇ ਤੇ ਰਿਐਕਟ ਜਿਹਾ ਨਾ ਕਰਿਓ, ਕਿਉਂਕਿ ਮੈਨੂੰ ਖੁਦ ਹੀ ਬੜਾ ਡਰ ਲੱਗਦਾ ਤੇ ਮੇਰਾ ਤਾਂ ਨਾ ਸੁਭਾਅ ਉਸ ਟਾਈਮ ਬੱਚਿਆਂ ਵਾਲਾ ਹੀ ਹੋ ਜਾਂਦਾ ਬਹੁਤ, ਮਤਲਬ ਕਿ ਬੜਾ ਹੀ, ਮਤਲਬ ਕਿ ਮੈਂ ਬੱਚੀ ਜਿਹੀ ਬਣ ਜਾਂਦੀ ਹਾਂ ਉਹ ਜਗ੍ਹਾ 'ਤੇ।
ਲੈ ਜੱਪੂ ਕਰਦਾ, ਜੱਪੂ ਕਰਨਾ ਅੱਜ। ਜੱਪ ਨੂੰ, ਜੱਪ ਨੂਰ, ਜੱਪ ਨੂਰ, ਜੱਪ ਨੂਰ।
ਜਪ ਨੂਰ ਮੇਰੀਆਂ ਰੀਸਾਂ ਲਾਈ ਜਾਂਦੀ ਸੀ ਰਾਤ, ਇਸ ਕਰਕੇ।
ਕੱਲ ਬਾਜ਼ਾਰ ਜਾਂਦੀ ਵੀ ਲਾਈ, ਬਾਜ਼ਾਰ ਜਾਂਦੀ ਮੈਨੂੰ ਦੱਸੀ ਜਾਂਦੀ ਸੀ, ਕਹਿੰਦੀ ਮੰਮਾ ਦੇ ਟੀਕਾ ਲੱਗਿਆ। ਮੈਂ ਕਿਹਾ ਕਿੱਥੇ? ਕਹਿੰਦੀ ਵੀ ਇੱਥੇ ਬਾਂਹ ਤੇ ਇੱਕ ਦੱਸੇ।
ਆਹੋ, ਬਾਂਹ ਨੂੰ ਐਵੇਂ
ਮੈਂ ਕਿਹਾ ਮੰਮਾ ਕਿਵੇਂ ਕਰਦੀ? ਕਹਿੰਦੀ ਈ।
ਆਹੋ, ਚੀਕਾਂ ਲਾਈ ਜਾਂਦੀ ਸੀ ਮੇਰੀ। ਮੈਂ ਮੈਂ ਸ਼ੁਰੂ ਤੋਂ ਹੀ ਨਾ ਮਤਲਬ ਇਹ ਚੀਜ਼ ਤੋਂ ਬੜਾ ਹੀ ਹੁੰਦਾ ਮੈਨੂੰ।
ਹੁਣ ਮੈਨੂੰ ਉਹਨੇ ਕਈ ਵਾਰ ਵੇਖਿਆ ਗਾ ਵੀ ਮੈਂ ਰਾਤ ਨੂੰ ਵੀ, ਮੈਂ ਕਿਹਾ ਮੈਨੂੰ ਐਂ ਹੁੰਦਾ ਵੀ ਚਾਨਣਾ ਨਾ ਹੋਵੇ ਤੇ ਮੈਂ ਮੂੰਹ ਤੇ ਕੰਬਲ ਲੈ ਕੇ ਐਂ ਢੱਕ ਕੇ ਤੇ ਮੋਬਾਇਲ ਵਿੱਚ ਪਿਆ ਕੰਬਲ ਦੇ ਵੇਖਦਾ।
ਹੂੰ। ਹਾਂ, ਰਾਤ ਤੁਹਾਡੀ ਰੀਸ ਕਰਦੀ ਹੁਣ।
ਇਹ ਹੁਣ ਉਵੇਂ ਕਰਦੀ ਹੈ, ਕੰਬਲ ਲੈ ਲੈਂਦੀ ਉੱਤੇ,
ਮੂੰਹ ਤੇ ਕੰਬਲ ਲੈਂਦੀ, ਦੁੱਧ ਵੀ ਪਤਾ ਕਿਵੇਂ ਪੀਣਾ ਸੀ ਰਾਤੀ, ਮੂੰਹ ਤੇ ਕੰਬਲ ਲੈ ਕੇ। ਤੇ ਉਹ ਫਿਰ ਮਿੰਟ 'ਚ ਸੋ ਗਈ, ਸਕਿੰਟ ਲਾਂਦੀ ਹੈ ਫਿਰ ਤਾਂ ਸੌਣ 'ਚ।
ਨਾਲੇ ਮੋਬਾਇਲ ਰੱਖਣਾ। ਹਾਂ,
ਮੋਬਾਇਲ ਤੇ ਇਹਨੇ ਛੱਡਤਾ ਸੀ, ਫੋਨ ਤੇ ਛੱਡਤਾ ਸੀ। ਫਿਰ ਕਹਿੰਦੀ ਮੰਮਾ ਦੁੱਧੂ ਦੇ ਦੋ, ਦੁੱਧੂ ਦੀ ਬੋਤਲ ਦੁੱਧ ਦਿੱਤਾ ਤੇ ਉਹ ਸੀ ਕੰਬਲ, ਕੰਬਲ ਨਹੀਂ ਸੈੱਟ ਆ ਰਿਹਾ ਸੀ, ਦੂਜਾ ਕੰਬਲ ਨਹੀਂ ਲੈਣਾ ਉੱਤੇ, ਆ ਪਤਲੇ ਜਿਹੇ ਕੰਬਲ ਉੱਤੇ ਕਹੀ ਗਈ ਇਹੀਓ ਲੈਣਾ।
ਫਿਰ ਰੌਲਾ ਪਾਉਣਾ ਕੰਬਲ ਦੇ।
ਤੇ ਫਿਰ ਕੀ ਕੀਤਾ ਮੈਂ ਆਪਣਾ, ਮਿੰਟ 'ਚ ਸੌ ਗਈ।
ਮੈਂ ਰਾਤ ਨੂੰ ਹੱਥ ਉੱਥੇ ਮਾਰਦਾ ਰਹਿਣਾ।
ਜਦੋਂ ਮੈਂ ਇਹਨੂੰ ਕਿਹਾ, ਮੈਂ ਕਿਹਾ ਸੈੱਟ ਕਰਕੇ ਸੋ ਜਾ, ਕਿਉਂਕਿ ਫਿਰ ਮੈਂ ਵੀ ਸੌਣਾ ਸੀ, ਮੈਨੂੰ ਵੀ ਨੀਂਦ ਆਈ ਜਾਂਦੀ ਸੀ। ਫਿਰ ਮੈਨੂੰ ਸੈੱਟ ਜਿਹਾ ਕੀਤਾ ਤੇ ਉਦੋਂ ਸੁੱਤੀ ਪਈ। ਮੈਂ ਕਿਹਾ ਲੈ ਹੁਣੇ ਤੇ ਜਾਗਦੀ ਸੀ, ਮਿੰਟ ਲਾਇਆ ਉਹਨੇ ਸੌਣ ਦੇ ਵਿੱਚ। ਤੇ ਹੁਣ ਖਿਡੌਣੇ ਖਿਡੌਣੇ ਲੈ ਗਈ ਆ ਆਪਣੇ, ਟੈਡੀ ਬੀਅਰ ਵਗੈਰਾ, ਤੇ ਉੱਧਰ ਗਈ ਹੈ, ਪਤਾ ਨਹੀਂ ਉਹਦਾ ਕਰਮਵੀਰ ਵਾਲਾ। ਬੱਚਿਆਂ ਦੀ ਛੁੱਟੀਆਂ ਨਾ ਅਜੇ ਹੈ ਨਾ ਸਕੂਲ ਦੀਆਂ, ਠੰਡ ਜ਼ਿਆਦਾ ਕਰਕੇ ਹੋ ਗਿਆ ਨਾ ਮੈਨੂੰ ਲੱਗਦਾ ਲੋਹੜੀ ਤੱਕ।
ਹੂੰ ਹੂੰ
ਮਾਘੀ ਦਾ ਮੇਲਾ ਵੀ ਆ ਰਿਹਾ ਅਤੇ ਇੱਕ ਲੋ ਲੋਹੜੀ ਦਾ ਪ੍ਰੋਗਰਾਮ ਵੀ ਆ ਰਿਹਾ, ਜਗ੍ਹਾ ਦੇ ਵਿੱਚ ਹੀ ਹੁੰਦੀ ਆ। ਇੱਥੇ ਖਾਸ ਉਵੇਂ ਲੋਹੜੀ ਨਹੀਂ ਮਨਾਉਂਦੇ ਹੈ ਨਾ, ਜਿਵੇਂ ਲੋਹੜੀ ਦਾ ਫੰਕਸ਼ਨ ਹੁੰਦਾ।
ਲੋਹੜੀ ਕਿੱਡੀ ਤਾਂ ਲੱਗਦੀ ਆਪਣੀ ਜਗ੍ਹਾ 'ਚ।
ਉਵੇਂ ਨਹੀਂ ਮੈਂ ਕਹਿ ਰਹੀ, ਸਾਡੇ ਉੱਧਰ ਪਤਾ ਕਿਵੇਂ ਹੁੰਦੀ ਹੈ, ਜਿਵੇਂ ਕਿਸੇ ਦਾ ਵਿਆਹ ਹੋਇਆ, ਕਿਸੇ ਨੇ ਲੋਹੜੀ ਕਰਨੀ ਹੈ, ਲੋਹੜੀ ਬਾਲੀ, ਉੱਧਰ ਰੋਟੀ ਰੂਟੀ ਰਾਤ ਦੇ ਟਾਈਮ, ਇੱਥੇ ਦਿਨੇ ਹੀ ਰੋਟੀ ਕਰ ਦਿੰਦੇ ਆ।
ਰੋਟੀ ਰਾਟੀ ਦਾ ਨਹੀਂ ਹੁੰਦਾ ਗਾ ਇੱਥੇ।
ਦਿਨੇ ਹੀ ਰੋਟੀ ਕਰ ਦਿੰਦੇ ਨੇ ਨਾ। ਤੇ ਉਹ ਜਦੋਂ ਆਪਾਂ ਉਹਨਾਂ ਦੇ ਘਰ ਗਏ ਸੀ, ਵਾਈਫਾਈ ਵੀਰੇ ਵੀਰੇ ਘਰ, ਉਹਨਾਂ ਨੂੰ ਦਿਨੇ ਸੀ ਨਾ।
ਹਾਂ ਹਾਂ, ਉਹ ਦਿਨੇ ਦਿਨੇ ਹੀ ਹੁੰਦਾ ਉਹਦਾ, ਲੋਹੜੀ ਵੰਡਦੇ ਆ।
ਲੋਹੜੀ ਤਾਂ ਸਾਡੇ ਵੀ ਉੱਧਰ ਵੰਡਦੇ ਨੇ, ਪਰ ਸਾਡੇ ਲੋ ਵਿਆਹ ਵਾਲੇ ਦਿਨ ਉੱਧਰ ਨਹੀਂ ਵੰਡਦੇ, ਲੋਹੜੀ ਵਾਲੇ ਦਿਨ ਪਹਿਲੇ ਹੀ ਵੰਡ ਆਉਂਦੇ ਨੇ, ਕਿਉਂਕਿ ਹਾਂ, ਤਾਂ ਕਿ ਸਾਡੇ ਘਰਾਂ ਦੇ ਵਿੱਚ ਆਪਣਾ ਜਿਹੜੇ ਫੰਕਸ਼ਨ ਹੁੰਦੇ ਨੇ।
ਹੂੰ ਹੂੰ ਪਹਿਲੇ ਹੀ ਵੰਡੀ ਜਾਂਦੇ ਆ ਤੇ ਉਹਨਾਂ ਦੇ ਪਹਿਲੇ ਹੀ ਵੰਡੀ ਸੀ। ਵਿਜੇ ਵਿਜੇ ਕੇ ਕਹਿੰਦੀ ਆ ਵਾਈਫਾਈ ਵਾਲੇ ਉਹ, ਹਾਂ, ਉਹ ਦਿਨੇ ਵੰਡੀ ਸੀਗੀ ਉਹਨਾਂ ਨੇ, ਪਹਿਲੇ ਹੀ ਵੰਡੀ ਸੀ ਲੋਹੜੀ ਤੋਂ।
ਹਾਂ, ਉਹਨਾਂ ਕੇ। ਹੂੰ। ਅਤੇ ਹੁਣ ਨਵਾਂ ਨਵਾਂ ਸਾਲ ਤਾਂ ਚਲਾ ਗਿਆ ਆਪਣਾ, ਹੈਪੀ ਨਿਊ ਈਅਰ, ਅਤੇ ਉਸ ਤੋਂ ਬਾਅਦ ਆਊਗਾ ਹੁਣ ਲੋਹੜੀ, ਫਿਰ ਬਹਿ ਜਾਂਗੇ ਥੋੜ੍ਹਾ ਜਿਹਾ।
ਕਈ ਦਿਨ ਹੋ ਗਏ ਗੱਲ ਨਹੀਂ ਹੋਈ ਵਿਜੇ ਨਾਲ।
ਉਹਨਾਂ ਨਾਲ ਤਾਂ ਕਾਫੀ ਟਾਈਮ ਹੀ ਹੋ ਗਿਆ।
ਹੂੰ ਲਾਉਣੇ ਉਹਨੇ ਉਹਨੇ ਨਵਾਂ ਕੋਈ ਕਨੈਕਸ਼ਨ ਲਿਆਂਦਾ ਹੁਣ।
ਉਹਨਾਂ ਦਾ ਫੰਕਸ਼ਨ ਫੁੰਕਸ਼ਨ ਨਹੀਂ ਹੁੰਦਾ। ਨਹੀਂ, ਅਸੀਂ ਖਰਚਾ ਨਹੀਂ ਕਰਨਾ, ਬਸ ਬਹੁਤ ਹੋ ਗਿਆ।
ਨਹੀਂ ਨਹੀਂ, ਖਰਚਾ ਨਹੀਂ, ਮੈਂ ਪੁੱਛੂੰਗਾ ਉਹਨੂੰ।
ਹਾਂ ਬਸ। ਨਹੀਂ ਨਹੀਂ, ਨਾ ਭਾਰਾ, ਬਸ।
ਉਹ ਆਏ ਕਹਿੰਦਾ ਸੀਗਾ ਮੈਂ ਨਹੀਂ
ਸਕਾਈ ਪ੍ਰੋ ਜਿਹੜਾ ਔਨ ਕਰਵਾਇਆ, ਵਾਈਫਾਈ ਉਹ ਕਰਾਇਆ।
ਉਹ ਕਰਾਉਣਾ ਯਾਰ, ਉਹ ਤੋਂ ਬਾਕਸ ਬਦਲਾਉਣਾ ਹੈਗਾ।
ਨਹੀਂ, ਅਸੀਂ ਕੁਛ ਨਹੀਂ ਕਰ, ਠੀਕ ਹੈ ਜੀ।
ਨਹੀਂ ਨਹੀਂ, ਬਾਕਸ ਤਾਂ ਬਦਲ ਦੂੰਗਾ, ਉਹ ਕਹਿੰਦਾ ਬਾਕਸ ਬਦਲ ਜੂਗਾ।
ਹਾਂ, ਐਵੇਂ ਬਦਲਣ ਜਾਣ, ਖਰਚੇ ਨਹੀਂ ਕਰਨੇ, ਖਰਚੇ ਬਹੁਤ ਅੱਗੇ।
ਹਾਂ, ਮੈਂ ਉਹਨੂੰ ਕਹਿਣਾ ਫਾਈਵ ਜੀ ਲਾ ਜਾ ਬਾਕਸ।
ਉਦੋਂ ਆਏ ਨਹੀਂ ਸੀਗੇ, ਕਹਿੰਦਾ ਲਾ ਜੂੰਗਾ।
ਚਲੋ ਠੀਕ ਹੈ ਜੀ, ਨਵੇਂ ਵਲੋਗ ਦੀ ਤਿਆਰੀ ਕਰੀਏ, ਦੁਬਾਰਾ ਤੋਂ ਸ਼ੁਰੂ ਕਰੀਏ ਤਾਂ ਕਿ ਤੁਹਾਨੂੰ ਨਵੀਂ ਦੀ ਨਵੀਂ ਅਪਡੇਟ ਮਿਲਦੀ ਰਹੇ। ਇੱਕ ਹੁੰਦਾ ਨਾ ਇੰਟਰਸਟ ਆਉਣਾ ਵੀਡੀਓ ਦੇ ਵਿੱਚ, ਇੰਟਰਸਟ ਵੀਡੀਓ ਦੇ ਵਿੱਚ ਸ਼ਾਇਦ ਉਦੋਂ ਹੀ ਆਉਂਦਾ ਜਦੋਂ ਅਸੀਂ ਬਾਹਰ ਆਉਂਦੇ ਜਾਂਦੇ ਹਾਂ, ਅਤੇ ਘਰੇ ਰਹਿ ਕੇ ਡੇਲੀ ਉਹੀ ਰੂਟੀਨ ਬਾਜ ਇਹ ਤੋਂ ਵੀ ਬੰਦਾ ਸ਼ਾਇਦ ਬੋਰ ਹੋ ਜਾਂਦਾ, ਕਿਉਂਕਿ ਅਸੀਂ ਬੋਰ ਹੋ ਜਾਂਦੇ ਹਾਂ ਵੀਡੀਓ ਬਣਾ ਕੇ। ਅਸੀਂ ਨਵਾਂ ਅਪਡੇਟ ਕੀ ਦਿਖਾਈਏ, ਨਵੀਂ ਕੀ ਚੀਜ਼ ਕੰਟੈਂਟ ਦੇ ਨਾਮ ਸੂਟਾਂ 'ਤੇ ਸੀ, ਉਹ ਸੂਟਾਂ ਦੀ ਵੀ ਵੀਡੀਓ ਦਿਖਾਤੀ। ਹੁਣ ਤੁਸੀਂ ਕੋਈ ਦੱਸਿਓ, ਕਿਸੇ 'ਤੇ ਕ੍ਰੀਏਟੀਵਿਟੀ ਸੀ ਉਹ ਵੀ ਕਰਕੇ ਦਿਖਾਤੀ, ਘਰ ਦੀ ਸੈਟਿੰਗ ਆ ਉਹਦੀ ਵੀ ਕਰਕੇ ਦਿਖਾਤੀ। ਹਾਂ, ਕਈ ਇਹ ਭੈਣਾਂ ਨੇ ਇੰਨਾ ਜ਼ਰੂਰ ਕਿਹਾ ਆਪਣਾ ਹੋਮ ਟੂਰ ਦਿਖਾਓ, ਕਿਉਂਕਿ ਹੋਮ ਟੂਰ ਨੂੰ ਬਣਾਈ ਹੋਈ ਵੀਡੀਓ ਅਸੀਂ ਬਹੁਤ ਤਿੰਨ ਸਾਲ ਹੋ ਗਏ ਨੇ, ਉਹਦਾ ਜ਼ਰੂਰ ਚਾਂਸ ਵੇਖਾਂਗੇ। ਮੈਨੂੰ ਨਹੀਂ ਲੱਗਦਾ ਉਹਦਾ ਛੇਤੀ ਚਾਂਸ ਆਏਗਾ, ਅਤੇ ਹੋ ਸਕੇ ਤਾਂ ਉਹ।
ਨਹੀਂ, ਹੋਮ ਟੂਰ ਹੁਣ ਬਣਾਇਆ ਤਾਂ ਸੀ, ਹੋਮ ਟੂਰ ਬਣਾਇਆ ਤਾਂ ਸੀਗਾ।
ਹਾਂ, ਇੱਕ ਚੀਜ਼ ਜ਼ਰੂਰ ਹੈ, ਮੈਂ ਤੁਹਾਨੂੰ ਸਿਰਫ ਕਲੂ ਜਿਹਾ ਦਿੰਦੀ ਹਾਂ ਕਿ ਹਰਜੀਤ ਮੇਰੇ ਕੋਲੋਂ ਪੜ੍ਹਨ ਲੱਗੇ ਨੇ, ਅਤੇ ਹੁਣ ਤੁਸੀਂ ਦੇਖਿਓ ਕੀ ਪੜ੍ਹਦੇ ਨੇ ਅਤੇ ਮੈਨੂੰ ਕੀ ਪੜ੍ਹਾਉਂਦੇ ਨੇ, ਉਹਦਾ ਜ਼ਰੂਰ ਦੇਖਿਓ। ਅਤੇ ਐਵੇਂ ਤੁਸੀਂ ਵਲੋਗ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।